ਦੋਸਤੋ, ਅੱਜ ਅਸੀਂ ਖੜੇ ਹਾਂ ਗੁਰੂ ਨਗਰੀ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਏਰੀਆ ਵਿਖੇ ਆਨੰਦ ਅੰਮ੍ਰਿਤ ਪਾਰਕ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਲ੍ਹਿਆਂਵਾਲਾ ਬਾਗ ਸੈਂਟਨਰੀ ਮੈਮੋਰੀਅਲ ਬਣਾਇਆ ਗਿਆ ਸੀ। ਉਦੋਂ ਦੇ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਨੇ ਇਹ ਜਲ੍ਹਿਆਂਵਾਲਾ ਬਾਗ ਮੈਸਕਰ ਜੋ ਸਾਕਾ ਵਾਪਰਿਆ ਸੀ, ਉਹਦੀ ਯਾਦ ਵਿੱਚ ਇੱਕ ਮੈਮੋਰੀਅਲ ਇੱਥੇ ਬਣਾਇਆ ਸੀ ਔਰ ਚੌਦਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਇਹ ਸਮਰਪਿਤ ਲੋਕਾਂ ਨੂੰ ਕਰ ਦਿੱਤਾ ਸੀ। ਪਰ ਤੁਸੀਂ ਇੱਥੇ ਦੇਖ ਪਾ ਰਹੇ ਹੋ ਕਿ ਅੱਜ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਆ। ਤੇਰਾਂ ਅਪ੍ਰੈਲ ਮਤਲਬ ਕਿ ਵਿਸਾਖੀ ਦਾ ਦਿਹਾੜਾ ਵੀ, ਉਹ ਦਿਨ ਜਿੱਥੇ ਬਹੁਤ ਸਾਰੇ ਲੋਕਾਂ ਦੀ ਜਲ੍ਹਿਆਂਵਾਲਾ ਬਾਗ ਵਿਖੇ ਕੀਮਤੀ ਜਾਨਾਂ ਗਈਆਂ ਸੀ, ਨਿਰਦੋਸ਼ ਲੋਕਾਂ ਨੇ ਆਪਣਾ ਬਲੀਦਾਨ ਦੇ ਦਿੱਤਾ ਸੀ ਫਰੀਡਮ ਸਟਰਗਲ ਦੇ ਵਿੱਚ ਹਿੱਸਾ ਲੈਂਦਿਆਂ ਔਰ ਦੇਸ਼ ਨੂੰ ਆਜ਼ਾਦੀ ਦਿਵਾਉਣ ਵਾਸਤੇ ਜਿਹੜੇ ਉਪਰਾਲੇ ਕੀਤੇ ਸੀ, ਉਹਨਾਂ ਵਾਸਤੇ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਉਹਨਾਂ ਦੀਆਂ ਕੀਮਤੀ ਜਾਨਾਂ ਗਈਆਂ ਸੀ, ਚਾਹੇ ਉਹ ਕਿਸੇ ਵੀ ਮਜ਼ਹਬ ਦੇ ਹੋਣ, ਕਿਸੇ ਵੀ ਜਾਤ ਦੇ ਹੋਣ, ਕਿਸੇ ਵੀ ਪਾਤ ਦੇ ਹੋਣ। ਔਰ ਤੁਸੀਂ ਇਸ ਮੈਮੋਰੀਅਲ, ਇਸ ਯਾਦਗਾਰ ਦੇ ਵਿੱਚ ਇਸ ਵੇਲੇ ਦੇਖ ਸਕਦੇ ਹੋ ਕਿ ਕੀ ਹਾਲਾਤ ਇਸ ਯਾਦਗਾਰ ਦੇ ਬਣ ਗਏ ਆ। ਇਹ ਮਿਊਰਲ ਵੀ ਮੌਲਾ ਘੋਸ਼ ਵੱਲੋਂ ਬਣਾਇਆ ਗਿਆ ਸੀ, ਇਹਦੇ ਹਾਲਾਤ ਵੀ ਬੜੇ ਬਦਤਰੀਨ ਆ, ਲਾਈਟਸ ਤੱਕ ਚੋਰੀਆਂ ਹੋ ਗਈਆਂ। ਤੁਸੀਂ ਦੇਖ ਸਕਦੇ ਹੋ ਕਿ ਨੰਗੀਆਂ ਤਾਰਾਂ ਇੱਥੇ ਸਾਨੂੰ ਦੇਖਣ ਨੂੰ ਮਿਲ ਰਹੀਆਂ, ਕੋਈ ਸਾਂਭ ਸੰਭਾਲ ਇਸ ਮੈਮੋਰੀਅਲ ਦੀ ਨਹੀਂ ਹੋ ਰਹੀ। ਸਾਰਾ ਇਹਦਾ ਗ੍ਰੇਨਾਈਟ ਵੀ ਟੁੱਟਿਆ ਪਿਆ ਔਰ ਜਿਹੜਾ ਨੀਂਹ ਪੱਥਰ ਵੀ ਰੱਖਿਆ ਸੀ, ਉਹ ਤੁਸੀਂ ਦੇਖ ਸਕਦੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਨੇ ਉੱਥੇ ਲਗਾਇਆ ਹੋਇਆ। ਪਰ ਤੁਸੀਂ ਇਹ ਦੇਖੋ ਕਿ ਅੱਜ ਵਿਸਾਖੀ ਦਾ ਦਿਹਾੜਾ ਹੋਵੇ, ਤੇਰਾਂ ਅਪ੍ਰੈਲ ਹੋਵੇ ਔਰ ਇਸ ਯਾਦਗਾਰ ਦੇ ਵਿੱਚ ਇੱਕ ਵੀ ਬੰਦਾ ਇਸ ਵੇਲੇ ਮੌਜੂਦ ਨਾ ਹੋਵੇ। ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਇੱਕ ਵੀ ਵਿਅਕਤੀ ਪੂਰੇ ਦੇਸ਼ ਦੇ ਵਿੱਚੋਂ, ਅੰਤਰਰਾਸ਼ਟਰੀ ਲੈਵਲ ਦੇ ਉੱਤੋਂ ਇੱਕ ਵੀ ਬੰਦਾ, ਕੋਈ ਲੋਕਲ ਪੋਲੀਟੀਕਲ ਲੀਡਰ, ਕੋਈ ਲੋਕਲ ਪ੍ਰਧਾਨ, ਕੋਈ ਲੋਕਲ ਸੋਸ਼ਲ ਵਰਕਰ ਜਾਂ ਕਿਸੇ ਵੀ ਐਡਮਿਨਿਸਟ੍ਰੇਸ਼ਨ ਦਾ ਕੋਈ ਨੁਮਾਇੰਦਾ ਇਸ ਵੇਲੇ ਇਸ ਮੈਮੋਰੀਅਲ ਦੇ ਵਿੱਚ ਮੌਜੂਦ ਹੀ ਹੈ ਨਹੀਂ। ਇੱਥੋਂ ਸਿੱਧਾ ਸਮਝ ਆਉਂਦਾ ਕਿ ਜਿਹੜੀ ਸਾਡੀ ਜਲ੍ਹਿਆਂਵਾਲਾ ਬਾਗ ਸਾਕੇ ਦੀ ਯਾਦਗਾਰ ਰਣਜੀਤ ਐਵਨਿਊ ਵਿਖੇ ਕੈਪਟਨ ਅਮਰਿੰਦਰ ਸਿੰਘ ਵੱਲੋਂ ਬਣਾਈ ਗਈ ਸੀ, ਉਹਦੇ ਵੱਲ ਕਿਸੇ ਵੀ ਬੰਦੇ ਦਾ ਧਿਆਨ ਨਹੀਂ ਔਰ ਸ਼ਹੀਦਾਂ ਦਾ ਅੱਜ ਦੇ ਦਿਨ ਦੇ ਉੱਤੇ ਕਿਵੇਂ ਉਹਨਾਂ ਨੂੰ ਉਹਨਾਂ ਦਾ ਤਿਰਸਕਾਰ ਕੀਤਾ ਜਾ ਰਿਹਾ, ਕਿਵੇਂ ਉਹਨਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਕਿਵੇਂ ਉਹਨਾਂ ਨੂੰ ਇਨਸਲਟ ਕੀਤਾ ਜਾ ਰਿਹਾ। ਇਸ ਮੈਮੋਰੀਅਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੇਖੋ ਪਿੱਪਲ ਉੱਗੇ ਆ, ਜੰਗਲੀ ਬੂਟੀ ਇੱਥੇ ਉੱਗੀ ਆ ਔਰ ਇਹਦੀਆਂ ਟਾਈਲਸ ਜਿਹੜੀਆਂ ਪੰਜ ਪਿੱਲਰਸ ਲਗਾਏ ਗਏ ਸੀ, ਉਹ ਵੀ ਟੁੱਟ ਗਈਆਂ ਨੇ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾਓ ਕਿ ਇਹ ਪੰਜ ਪਿੱਲਰ ਸਿੰਬਲਾਈਜ਼ ਕਰਦੇ ਆ ਕਿ ਜਿਹੜੇ ਬੱਚਿਆਂ ਨੇ ਸ਼ਹਾਦਤ ਦਿੱਤੀ, ਟੀਨੇਜ ਨੇ ਦਿੱਤੀ, ਯੰਗ ਏਜ ਨੇ ਦਿੱਤੀ, ਮਿਡਲ ਏਜ ਨੇ ਸ਼ਹਾਦਤ ਦਿੱਤੀ ਔਰ ਜਿਹੜੇ ਓਲਡ ਏਜ ਸ਼ਹੀਦ ਸਨ, ਮਾਰਟਰ ਸਨ, ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਆਪਣੀ ਕੁਰਬਾਨੀ ਦੇ ਦਿੱਤੀ। ਪਰ ਤੁਸੀਂ ਸਰਕਾਰਾਂ ਦੀ ਨਲਾਇਕੀ, ਸਰਕਾਰਾਂ ਦੀ ਨੈਗਲੀਜੈਂਸ, ਐਡਮਿਨਿਸਟ੍ਰੇਸ਼ਨ ਦੀ ਨੈਗਲੀਜੈਂਸ ਦੇਖ ਲਓ ਕਿ ਅੱਜ ਇਸ ਜਲ੍ਹਿਆਂਵਾਲਾ ਬਾਗ ਮੈਸੇਕਰ ਦੀ ਯਾਦਗਾਰ ਉੱਪਰ ਇੱਕ ਵੀ ਬੰਦਾ ਮੌਜੂਦ ਨਹੀਂ ਹੈਗਾ। ਕੋਈ ਵੀ ਵਿਅਕਤੀ ਇੱਥੇ ਨਤਮਸਤਕ ਹੋਣ ਨਹੀਂ ਆਇਆ, ਕੋਈ ਬੰਦਾ ਇੱਥੇ ਸੇਵਾ ਸੰਭਾਲ ਕਰਨ ਨਹੀਂ ਆਇਆ। ਔਰ ਕੈਪਟਨ ਅਮਰਿੰਦਰ ਸਿੰਘ ਨੇ ਉਸ ਸਮੇਂ ਤਾਂ ਪਤਾ ਨਹੀਂ ਕਿਹੜੀ ਆਪਣੀ ਰਾਈਵਲਰੀ ਇਦਾਂ ਦੀ ਬਣਾਈ ਸੀ, ਕਿਹੜਾ ਤੁਕ ਸੀ ਉਹਨਾਂ ਦਾ ਕਿ ਮੇਨ ਮੈਮੋਰੀਅਲ ਤੋਂ ਬਾਅਦ ਰਣਜੀਤ ਐਵਨਿਊ ਵਿੱਚ ਇੱਕ ਯਾਦਗਾਰੀ ਜਲ੍ਹਿਆਂਵਾਲਾ ਬਾਗ਼ ਦੀ ਯਾਦਗਾਰੀ ਮੈਮੋਰੀਅਲ ਬਣਾ ਦਿੱਤਾ। ਉਦੋਂ ਵੀ ਲੋਕ ਬੜੇ ਹੈਰਾਨ ਪਰੇਸ਼ਾਨ ਸੀ ਕਿ ਇੱਥੇ ਬਣਾਉਣ ਦਾ ਤੁਕ ਕੀ ਹੈ, ਪਰ ਜੇ ਬਣਾ ਹੀ ਦਿੱਤੀ, ਉਹਦਾ ਔਨ ਗਰਾਊਂਡ ਹਕਾਇਕ ਤੁਸੀਂ ਦੇਖ ਲਓ ਕਿ ਕੋਈ ਵੀ ਬੰਦਾ ਸਰਕਾਰੇ ਦਰਬਾਰੇ ਕੋਈ ਵੀ ਬੰਦਾ ਇੱਥੇ ਮੌਜੂਦ ਨਹੀਂ ਆ। ਅੱਜ ਵਿਸਾਖੀ ਦਾ ਦਿਹਾੜਾ ਤੇਰਾਂ ਅਪ੍ਰੈਲ ਦੋ ਸੌ ਦੋ ਹਜ਼ਾਰ ਪੱਚੀ ਔਰ ਇਸ ਵੇਲੇ ਸਾਢੇ ਬਾਰਾਂ ਦਾ ਸਮਾਂ ਹੈ। ਕੋਈ ਵੀ ਬੰਦਾ ਇੱਥੇ ਸ਼ਹੀਦਾਂ ਨੂੰ ਆਪਣੀ ਸ਼ਰਧਾ ਸੁਮਨ ਭੇਂਟ ਕਰਨ ਨਹੀਂ ਆਇਆ, ਸ਼ਰਧਾਂਜਲੀ ਦੇਣ ਨਹੀਂ ਆਇਆ, ਨਤਮਸਤਕ ਹੋਣ ਨਹੀਂ ਆਇਆ, ਜਦ ਕਿ ਜਿਹੜੇ ਬੈਡ ਐਲੀਮੈਂਟਸ ਹੈ, ਐਂਟੀ ਸੋਸ਼ਲ ਐਲੀਮੈਂਟਸ ਆ, ਉਹ ਇਸ ਮੈਮੋਰੀਅਲ ਦੇ ਆਸੇ-ਪਾਸੇ ਜ਼ਰੂਰ ਮੌਜੂਦ ਆ। ਔਰ ਇਸ ਤੋਂ ਵੱਡੀ ਬੇਕਦਰੀ ਹੋਰ ਕੀ ਹੋ ਸਕਦੀ ਹੈ? ਤੁਸੀਂ ਦੇਖੋ ਕਿ ਜਿੱਥੇ ਇਹਨਾਂ ਦੇ ਯਾਦਗਾਰ ਦੇ ਬਾਰੇ ਲਿਖਿਆ, ਉਹਦੇ ਸਾਹਮਣੇ ਗਟਰ ਖੁੱਲੇ ਪਏ ਨੇ। ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨੀ ਗੰਦਗੀ ਦਾ ਇੱਥੇ ਭਰਮਾਰ ਆ ਔਰ ਕਿਸ ਤਰ੍ਹਾਂ ਲੋਹੇ ਦੇ ਸਰੀਏ ਓਪਨ ਦੇ ਵਿੱਚ ਇਦਾਂ ਪਏ ਨੇ। ਇਹਦਾ ਮਤਲਬ ਹੈ ਕਿ ਜੇ ਇਹ ਯਾਦਗਾਰ ਬਣਾ ਹੀ ਲਈ ਗਈ ਆ, ਪਰ ਇਹਦੀ ਸੇਵਾ ਸੰਭਾਲ ਵਾਸਤੇ ਨਾ ਤਾਂ ਉਸ ਸਮੇਂ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਕੋਈ ਉਪਰਾਲਾ ਕੀਤਾ, ਨਾ ਉਸ ਤੋਂ ਬਾਅਦ ਉਹਨਾਂ ਨੇ ਕਦੀ ਪੁੱਛਿਆ, ਨਾ ਪੰਜਾਬ ਸਰਕਾਰ ਨੇ ਅਜੇ ਤੱਕ ਇੱਥੇ ਕੋਈ ਵਿਜ਼ਿਟ ਕੀਤੀ ਆ, ਨਾ ਹੀ ਕੋਈ ਇਸ ਵੇਲੇ ਮੌਜੂਦਾ ਸਰਕਾਰ ਦਾ ਨੁਮਾਇੰਦਾ ਇਸ ਮੈਮੋਰੀਅਲ ਦੇ ਉੱਪਰ ਆ ਕੇ ਇਹਨਾਂ ਸ਼ਹੀਦਾਂ ਨੂੰ ਸਨਮਾਨ ਸਤਿਕਾਰ ਦੇ ਰਿਹਾ। ਔਰ ਮੇਰਾ ਗਿਲਾ ਉਹਨਾਂ ਪਰਿਵਾਰਾਂ ਨੂੰ ਵੀ ਆ ਜਿਨ੍ਹਾਂ ਸ਼ਹੀਦਾਂ ਦੇ ਇੱਥੇ ਚਾਰ ਸੌ ਅਠਾਸੀ ਦੇ ਕਰੀਬ ਨਾਮ ਉਕਾਰੇ ਗਏ ਆ, ਗੋਲਡਨ ਪਲੇਟਸ ਦੇ ਉੱਪਰ, ਗ੍ਰੇਨਾਈਟ ਦੇ ਉੱਪਰ ਨਾਮ ਲਿਖੇ ਗਏ ਆ, ਉਹ ਵੀ ਜਿਹੜੀਆਂ ਕਿ ਟੁੱਟ ਗਈਆਂ ਨੇ। ਤੁਸੀਂ ਦੇਖੋ, ਉਹਨਾਂ ਦੇ ਪਰਿਵਾਰਾਂ ਨੇ ਵੀ ਕਦੀ ਇਹ ਮੈਮੋਰੀਅਲ, ਜਿਹੜੇ ਉਨੱਤੀ ਪਰਿਵਾਰ ਕੈਪਟਨ ਅਮਰਿੰਦਰ ਸਿੰਘ ਨੇ ਬੁਲਾ ਕੇ ਇੱਥੇ ਉਦੋਂ ਉਹਨਾਂ ਨੂੰ ਸਨਮਾਨਿਤ ਕੀਤਾ ਸੀ, ਉਹ ਵੀ ਉਸ ਤੋਂ ਬਾਅਦ ਕਦੀ ਇੱਥੇ ਨਹੀਂ ਆਏ, ਕਦੀ ਉਹਨਾਂ ਨੇ ਸਾਰ ਨਹੀਂ ਲਈ। ਇੱਥੋਂ ਤੁਸੀਂ ਆਪ ਸਮਝ ਲਓ ਕਿ ਇਹ ਸਾਢੇ ਤਿੰਨ ਕਰੋੜ ਰੁਪਏ ਤੋਂ ਵੱਧ ਕੀਮਤ ਇਸ ਮੈਮੋਰੀਅਲ ਦੇ ਉੱਪਰ ਲਗਾ ਕੇ ਜਿਹੜਾ ਤੁਸੀਂ ਇਸ ਗੱਲ ਦਾ ਆਈਡੀਆ ਲਗਾ ਸਕਦੇ ਹੋ ਕਿ ਕਿੰਨੀ ਸਟੇਟ ਐਕਸਚੈਕਰ ਦੀ, ਪਬਲਿਕ ਮਨੀ ਦੀ ਕਿੰਨੀ ਵੱਡੀ ਵੇਸਟੇਜ ਹੋਈ ਹੈ। ਵੇਸਟੇਜ ਦੀ ਵੀ ਕੋਈ ਗੱਲ ਨਹੀਂ, ਕਰੋੜਾਂ ਅਰਬਾਂ ਰੁਪਏ ਸਰਕਾਰਾਂ ਖਾ ਜਾਂਦੀਆਂ, ਲੁੱਟ ਖਸੁੱਟ ਕਰਦੀਆਂ, ਕਰਪਸ਼ਨ ਕਰਦੀਆਂ, ਪਰ ਜਿੱਥੇ ਸਾਡੇ ਪੰਜਾਬ ਦੇ ਸ਼ਹੀਦਾਂ ਦੇ ਮਾਣ ਸਤਿਕਾਰ ਨੂੰ ਠੇਸ ਪਹੁੰਚਾਈ ਜਾ ਰਹੀ ਹੈ, ਉਹਨਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਉਹਨਾਂ ਦੀ ਬੇਹੁਰਮਤੀ ਕੀਤੀ ਜਾ ਰਹੀ ਹੈ, ਉਹ ਕਿਤੇ ਵੀ ਕਦੀ ਸਹਿਣਯੋਗ ਨਹੀਂ ਹੈਗੀ। ਮੈਂ ਫੇਰ ਦੁਬਾਰਾ ਕਹਿ ਰਿਹਾ ਕਿ ਅੱਜ ਤੇਰਾਂ ਅਪ੍ਰੈਲ ਹੈ, ਅੱਜ ਉਹ ਦਿਨ ਹੈ ਕਿ ਜਿਹਦੇ ਵਿੱਚ ਜਿਹਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਕਿ ਅੱਜ ਦੇ ਦਿਹਾੜੇ ਦੇ ਉੱਤੇ ਹੀ ਇਹ ਜਲ੍ਹਿਆਂਵਾਲਾ ਬਾਗ਼ ਦਾ ਸਾਕਾ ਵਾਪਰਿਆ ਸੀ ਔਰ ਇਸ ਸਾਕੇ ਦੇ ਮੈਮੋਰੀਅਲ ਦੇ ਉੱਪਰ ਕੋਈ ਪਰਿੰਦਾ ਵੀ ਪਰ ਨਹੀਂ ਮਾਰ ਰਿਹਾ। ਇੱਥੋਂ ਤੱਕ ਕਿ ਕਿੰਨੀ ਬੇਹੁਰਮਤੀ ਆ ਕਿ ਜਿਹੜੇ ਸ਼ਹੀਦਾਂ ਦੇ ਨਾਮ ਇੱਥੇ ਉਕਾਰੇ ਗਏ ਸਨ, ਉਹਦੀਆਂ ਪਲੇਟਾਂ ਵੀ ਟੁੱਟੀਆਂ ਪਈਆਂ ਨੇ। ਸੋ ਅਲਟੀਮੇਟਲੀ ਇਹ ਸਾਡਾ ਸਨਮਾਨ ਸਤਿਕਾਰ ਆ ਇਹਨਾਂ ਸ਼ਹੀਦਾਂ ਦਾ, ਇਹਨਾਂ ਦਾ ਸਤਿਕਾਰ ਅਸੀਂ ਜੋ ਕਰ ਰਹੇ ਹਾਂ ਉਹ ਸਾਡੇ ਸਾਹਮਣੇ ਆ। ਸੋ ਮੇਰਾ ਬਹੁਤ ਵੱਡਾ ਗਿਲਾ ਆ, ਮੇਰਾ ਬਹੁਤ ਵੱਡਾ ਗਿਲਾ ਆ ਸਰਕਾਰਾਂ ਦੇ ਨਾਲ, ਪ੍ਰਸ਼ਾਸਨ ਦੇ ਨਾਲ, ਪਰ ਉਸ ਸਮੇਂ ਦੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਨੂੰ ਵੀ ਪੁੱਛਦਾ ਕਿ ਜੇ ਕੋਈ ਸ਼ਰਾਰਤ ਦੇ ਤਹਿਤ, ਕਿਸੇ ਰਾਈਵਲਰੀ ਦੇ ਤਹਿਤ ਜਾਂ ਫਿਰ ਕਿਸੇ ਆਪਣੀ ਵਾਹ ਵਾਹੀ ਖੱਟਣ ਦੇ ਤਹਿਤ ਜੇ ਤੁਸੀਂ ਇਹ ਮੈਮੋਰੀਅਲ ਬਣਾ ਹੀ ਦਿੱਤਾ, ਤੇ ਫਿਰ ਇਹਨਾਂ ਦੀ ਜੇ ਸੇਵਾ ਸੰਭਾਲ ਨਹੀਂ ਕਰਨੀ ਜਾਂ ਇੱਥੇ ਕੋਈ ਸਮਾਗਮ ਨਹੀਂ ਰੱਖਣਾ, ਤੇ ਫਿਰ ਇਹਦੇ ਨਾਲ ਸਾਡੇ ਦੇਸ਼ ਦੀ ਵੀ ਇਹਦੇ ਵਿੱਚ ਹੱਦ ਤੱਕ ਆ ਬੇਇੱਜ਼ਤੀ ਆ, ਇਹਦੇ ਵਿੱਚ ਸ਼ਹੀਦਾਂ ਦੀ ਵੀ ਬੇਅਦਬੀ ਆ, ਬੇਹੁਰਮਤੀ ਆ। ਸੋ ਸਿੱਧਾ ਸਿੱਧਾ ਇਹ ਮੇਰਾ ਸਵਾਲ ਹੈ ਇਹਨਾਂ ਨੂੰ, ਕੈਪਟਨ ਅਮਰਿੰਦਰ ਸਿੰਘ ਨੂੰ, ਸਰਕਾਰਾਂ ਨੂੰ, ਕਿ ਜੇ ਗੋਰਿਆਂ ਨੇ, ਅੰਗਰੇਜ਼ਾਂ ਨੇ ਤਸ਼ੱਦਦ ਕੀਤਾ, ਮਜ਼ਲੂਮ ਲੋਕਾਂ ਦੀ ਜਾਨ ਲਈ, ਲੋਕਾਂ ਦੇ ਨਾਲ ਧੱਕਾ ਕੀਤਾ, ਬੱਚਿਆਂ ਦੇ ਨਾਲ ਧੱਕਾ ਕੀਤਾ, ਪਰ ਉਸ ਤੋਂ ਬਾਅਦ ਜਿਹੜੇ ਸਾਡੇ ਸਮੇਂ ਦੇ ਲੀਡਰ ਆ, ਪੰਜਾਬ ਦੀਆਂ ਸਰਕਾਰਾਂ ਨੇ ਜਾਂ ਦੇਸ਼ ਦੀਆਂ ਸਰਕਾਰਾਂ ਨੇ, ਉਹਨਾਂ ਨੇ ਵੀ ਇਹਨਾਂ ਸ਼ਹੀਦਾਂ ਦੀ ਅਜ਼ਮਤ ਨੂੰ ਰੋਲਣ ਦੇ ਵਿੱਚ ਕੋਈ ਘਾਟ ਨਹੀਂ ਛੱਡੀ। ਸੋ ਇਸ ਕਰਕੇ ਉਹ ਕਹਿੰਦੇ ਨਾ ਕਿ ਹਰ ਜ਼ੁਲਮ ਕੀ ਤੌਫੀਕ ਹੈ ਜ਼ਾਲਿਮ ਕੀ ਵਿਰਾਸਤ, ਮਜ਼ਲੂਮ ਕੇ ਹਿੱਸੇ ਮੇਂ ਤਸੱਲੀ ਨਾ ਦਿਲਾਸਾ। ਵਾਕਈ ਮਜ਼ਲੂਮ ਦੇ ਹਿੱਸੇ 'ਚ ਕੋਈ ਤਸੱਲੀ ਦਿਲਾਸਾ ਨਹੀਂ ਆਉਂਦਾ, ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਅੱਜ ਸਾਡੇ ਲੋਕਾਂ ਨੇ ਉਹਨਾਂ ਦੀ ਅਜ਼ਮਤ ਨੂੰ ਹੀ ਰੋਲ ਦਿੱਤਾ। ਉਹਨਾਂ ਦੇ ਮੈਮੋਰੀਅਲ the on ground ਹਾਲਾਤ ਅਸੀਂ ਤੁਹਾਨੂੰ ਦਿਖਾ ਦਿੱਤੇ ਆ ਕਿ ਇੱਕ ਵੀ ਬੰਦਾ ਇੱਥੇ ਮੌਜੂਦ ਨਹੀਂ ਹੈ, ਕੋਈ ਵੀ ਬੰਦਾ ਇਹਨਾਂ ਨੂੰ ਆਪਣੇ ਸ਼ਰਧਾ ਸੁਮਨ ਭੇਂਟ ਕਰਨ ਨਹੀਂ ਆਇਆ। ਜੇ ਇਹ ਯਾਦਗਾਰ ਬਣ ਹੀ ਗਈ ਸੀ ਤੇ ਕੋਈ ਨਾ ਕੋਈ ਸੇਵਾ ਸੰਭਾਲ ਇਹਦੀ ਕਰਨੀ ਚਾਹੀਦੀ ਸੀ। ਕੋਈ ਸਫਾਈ ਦਾ ਪ੍ਰਬੰਧ ਨਹੀਂ, ਕੋਈ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੈ। ਜੇ ਖੁਦਾ ਨਾ ਖਾਸਤਾ ਜਿਵੇਂ ਪੰਜਾਬ 'ਚ ਵੱਖ-ਵੱਖ ਥਾਵਾਂ ਦੇ ਉੱਪਰ ਗ੍ਰਨੇਡ ਸੁੱਟੇ ਜਾ ਰਹੇ ਆ, ਜੇ ਕਿਤੇ ਇੱਦਾਂ ਦੇ ਕਿਸੇ ਸਮਾਰਕ ਦੇ ਉੱਤੇ ਕੋਈ ਇੱਦਾਂ ਦੀ ਘਟਨਾ ਵਾਪਰ ਗਈ ਤੇ ਫਿਰ ਅੰਤਰਰਾਸ਼ਟਰੀ ਪੱਧਰ ਤੇ ਸਾਡੇ ਪੰਜਾਬ ਦਾ ਨੱਕ ਕੱਟਿਆ ਜਾਊਗਾ। ਸੋ ਇਸ ਕਰਕੇ ਮੇਰੀ ਅਪੀਲ ਹੈ ਪੰਜਾਬ ਸਰਕਾਰ ਨੂੰ ਔਰ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਕਿ ਉਹ ਇਹਨਾਂ ਗੱਲਾਂ ਦਾ ਧਿਆਨ ਰੱਖਣ ਔਰ ਇੱਦਾਂ ਦੇ ਸਮਾਰਕ ਜੇ ਬਣਾਏ ਜਾਂਦੇ ਆ ਕਿਸੇ ਮਜਬੂਰੀ ਜਾਂ ਰਾਈਵਲਰੀ ਜਾਂ ਵਾਹ ਵਾਹੀ ਖੱਟਣ ਦੇ ਤਹਿਤ, ਫਿਰ ਉਹਨਾਂ ਦੀ ਸੇਵਾ ਸੰਭਾਲ ਵੀ ਕਰਨ। ਔਰ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਉਹਨਾਂ ਕੋਲ ਵੀ ਜੋ ਸਰਦਾ ਬਰਦਾ ਸਨਮਾਨ ਇਹਨਾਂ ਸ਼ਹੀਦੀ ਸਮਾਰਕਾਂ ਦੇ ਲਈ ਹੈਗਾ, ਉਹ ਆ ਕੇ ਇੱਥੇ ਨਤਮਸਤਕ ਹੋਣ ਔਰ ਆਪਣੇ ਸ਼ਰਧਾ ਸੁਮਨ ਭੇਂਟ ਕਰਨ। ਧੰਨਵਾਦ।